ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜੀ ਸਪੋਰਟ ਕਰਨ ਲਈ। ਸੋ ਪਲੀਜ਼ ਵੱਧ ਤੋਂ ਵੱਧ ਹੋਰ ਸਪੋਰਟ ਕਰੋ ਕਿਉਂਕਿ ਮੇਰੇ ਵਿਊ ਵਾਚ ਟਾਈਮ ਬਹੁਤ ਘੱਟ ਆ। ਸੋ ਪਲੀਜ਼ ਤੁਹਾਡੇ ਮੈਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ ਕਿਉਂਕਿ ਤੁਹਾਡੇ ਭੈਣ ਭਰਾਵਾਂ ਦੇ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚੀ ਆ। ਸੋ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਤੇ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ ਪਲੀਜ਼। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ, ਅੱਜ ਦੀ ਵੀਡੀਓ ਵੀ ਬਹੁਤ ਵਧੀਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਵਾ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵੀਡੀਓ। ਤੇ ਅੱਜ ਵੀਡੀਓ ਵਾ ਸੂਜੀ ਦੇ ਰਿਕਾਰਡਿੰਗ, ਜਿਹੜੀ ਸਾਡੇ ਮਤਲਬ ਆਪਾਂ ਜਿਹਦੇ ਨਾਲ ਪ੍ਰਸਾਦ ਵਗੈਰਾ ਬਣਾਉਂਦੇ ਆ ਹਨਾ, ਤੇ ਉਹ ਉਹਦੀ ਵੀਡੀਓ ਵਾ ਕਿ ਆਪਾਂ ਸੂਜੀ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਆ, ਕਿਉਂਕਿ ਸੂਜੀ ਜੇ ਜ਼ਿਆਦਾ ਟਾਈਮ ਪਈ ਰਵੇ ਤੇ ਉਹਦੇ ਵਿੱਚ ਸੁੰਡੀ ਵਗੈਰਾ ਪੈ ਜਾਂਦੀ ਆ। ਤੇ ਆਪਾਂ ਤੁਹਾਨੂੰ ਉਹ ਚੀਜ਼ ਉਹਦਾ ਸੋਲੂਸ਼ਨ ਦੱਸਾਂਗੇ ਕਿ ਆਪਾਂ ਉਹਨੂੰ ਕਿਵੇਂ ਸਟੋਰ ਕਰਕੇ ਕਿਵੇਂ ਮਤਲਬ ਵਧੀਆ ਤਰੀਕੇ ਦੇ ਨਾਲ ਰੱਖ ਸਕਦੇ ਆ ਤੇ ਬਿਲਕੁਲ ਵੀ ਸੁੰਡੀ ਨਹੀਂ ਪਏਗੀ। ਸੋ ਤੁਸੀਂ ਆਓ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੋ ਪਲੀਜ਼ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਪਲੀਜ਼। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਸੂਜੀ ਕਿਵੇਂ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਹੁਣ ਆਪਾਂ ਆ ਗਏ ਆ ਕਿਚਨ ਦੇ ਵਿੱਚ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸੋ ਤੁਸੀਂ ਵਲੌਗ ਦੇ ਨਾਲ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਬਿਲਕੁਲ ਵੀ। ਸੋ ਇਹ ਲਈ ਆਪਾਂ ਕੜਾਈ ਤੇ ਕੜਾਈ ਦੇ ਗੈਸ ਦੇ ਉੱਪਰ ਰੱਖ ਦਾਂਗੇ ਆਪਾਂ ਕੜਾਈ ਨੂੰ ਤੇ ਇਹਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ ਜੀ। ਸੋ ਇਹਨੂੰ ਗਰਮ ਹੋਣ ਦੇਵਾਂਗੇ। ਆਪਾਂ ਕੀ ਕਰਨਾ ਹੈ, ਪਹਿਲਾਂ ਆਪਾਂ ਸੂਜੀ ਨੂੰ ਛਾਣ ਲਾਂਗੇ। ਸੋ ਆਪਾਂ ਕੜਾਈ ਰੱਖ ਦਿੱਤੀ ਉੱਪਰ, ਪਰ ਆਪਾਂ ਗੈਸ ਸਲਿਮ ਕੀਤਾ ਹੋਇਆ ਵਾ ਕਿਉਂਕਿ ਜਿਨ੍ਹਾਂ ਨੇ ਜੇ ਛਾਨਣੀ ਹੋਵੇ ਤੇ ਫਿਰ ਤੁਸੀਂ ਇਦਾਂ ਹੀ ਮਤਲਬ ਅਵਲ ਤੇ ਵੈਸੇ ਸੂਜੀ ਛਾਨਣੀ ਚਾਹੀਦੀ ਹੈ ਕਿਉਂਕਿ ਕਿਸੇ ਟਾਈਮ ਦੁਕਾਨਾਂ ਤੇ ਸਟੋਰ ਕੀਤੀ ਹੁੰਦੀ ਹੈ ਤੇ ਉੱਥੇ ਵੀ ਮਤਲਬ ਸੁੰਡੀ ਵਗੈਰਾ ਪਈ ਹੁੰਦੀ ਹੈ। ਇਸ ਕਰਕੇ ਆਪਾਂ ਇਹਨੂੰ ਮਤਲਬ ਛਾਣ ਹੀ ਲਵਾਂਗੇ ਕਿਉਂਕਿ ਇੱਕ ਤਾਂ ਆਪਾਂ ਇਹਨੂੰ ਇੱਦਾਂ ਛਾਣ ਲਾਂਗੇ ਜੀ। ਸੋ ਇਹ ਮੈਂ ਲਿਆਂਦੀ ਸੀ ਪੰਜਾਹਾਂ ਦੀ ਸੂਜੀ ਕਿਉਂਕਿ ਕੱਲ ਆਪਾਂ ਕਲੀਨਿੰਗ ਦੇ ਵਿੱਚ ਗਏ ਸੀ ਮੈਡੀਸਿਨ ਲੈਣ ਤੇ ਉਦੋਂ ਆਪਾਂ ਲੈ ਕੇ ਆਏ ਸੀ। ਸੋ ਗਾਇਸ ਆਪਾਂ ਸੂਜੀ ਛਾਣ ਲਈ ਆ ਤੇ ਹੁਣ ਆਪਾਂ ਇਹਦੇ ਕੜਾਈ ਦੇ ਵਿੱਚ ਇਹਨੂੰ ਪਾ ਦਾਂਗੇ। ਤੇ ਸੂਜੀ ਨੂੰ ਆਪਾਂ ਭੁੰਨਣਾ ਨਹੀਂ ਹੈਗਾ, ਇਹਨੂੰ ਸਿਰਫ ਆਪਾਂ ਗਰਮ ਕਰਨਾ ਹੈ, ਭੁੰਨਣਾ ਨਹੀਂ ਬਿਲਕੁਲ ਵੀ, ਇਹਨੂੰ ਸਿਰਫ ਗਰਮ ਕਰਨਾ ਵਾ, ਇਹਨੂੰ ਭੁੰਨਣਾ ਨਹੀਂ ਹੈ, ਸਿਰਫ ਗਰਮ ਕਰਕੇ ਰੱਖਣਾ ਵਾ ਕਿਉਂਕਿ ਗਰਮ ਕਰਨ ਦੇ ਨਾਲ ਇਹ ਆਪਾਂ ਸਟੋਰ ਕਰਕੇ ਵੀ ਰੱਖ ਲਾਂਗੇ ਤੇ ਇਹਨੂੰ ਸੁੰਡੀ ਬਿਲਕੁਲ ਨਹੀਂ ਪਏਗੀ। ਗਰਮ ਕਰਕੇ ਰੱਖ ਲਾਂਗੇ ਤੇ ਤੁਸੀਂ ਜਿੰਨਾ ਟਾਈਮ ਮਰਜ਼ੀ ਇਹਨੂੰ ਛੇ ਸੱਤ ਮਹੀਨੇ ਜਾਂ ਛੇ ਮਹੀਨੇ ਸਟੋਰ ਕਰਕੇ ਵੀ ਰੱਖੋਗੇ, ਇਹਨੂੰ ਬਿਲਕੁਲ ਕੁਝ ਵੀ ਨਹੀਂ ਹੋਏਗਾ। ਸਿਰਫ ਇਹਨੂੰ ਆਪਾਂ ਗਰਮ ਕਰਕੇ ਇਹਨੂੰ ਸਟੋਰ ਕਰਕੇ ਰੱਖ ਲਾਂਗੇ।
ਇਹਨੂੰ ਭੁੰਨਣਾ ਨਹੀਂ ਹੈਗਾ ਅਸੀਂ। ਤੇ ਜਦੋਂ ਵੀ ਲੋੜ ਪਵੇ ਆਪਾਂ ਉਨੀ ਕੁ ਕੱਢ ਕੱਢ ਕੇ ਆਪਾਂ ਉਹਦਾ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਕਈ ਮੌਕੇ ਬਰਸਾਤਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਵੀ ਸਟੋਰ ਕੀਤੀ ਹੁੰਦੀ ਹੈ ਤੇ ਉਹਦੇ ਵਿੱਚ ਆਪਾਂ ਸੁੰਡੀ ਮਤਲਬ ਪਾਈ ਜਾਂਦੀ ਆ, ਤੇ ਜਦੋਂ ਆਪਾਂ ਹਨਾ ਸਾਣਦੇ ਆ ਤੇ ਉਹਦੇ ਵਿੱਚ ਸੁੰਡੀਆਂ ਆਉਂਦੀਆਂ ਨੇ। ਸਾਣ ਕੇ ਤੇ ਸਟੋਰ ਕਰਕੇ ਇੱਦਾਂ ਰੱਖ ਸਕਦੇ ਹਾਂ। ਸੋ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਫੁੱਲ ਵਾਚ ਕਰਿਓ ਵੀਡੀਓ ਨੂੰ ਤੇ ਬਿਲਕੁਲ ਵੀ ਸਕਿਪ ਨਹੀਂ ਕਰਨੀ ਹੈਗੀ ਤੁਸੀਂ। ਸੌਖਾ ਤਰੀਕਾ, ਆਸਾਨ ਤਰੀਕਾ, ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਸਾਈਡ ਤੇ ਜੋ ਵੀ। ਸੋ ਆਪਾਂ ਸਟੋਰ ਗਰਮ ਹੋਣ ਦੇਵਾਂਗੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ। ਸੋ ਗਾਇਸ, ਸੂਜੀ ਹੋ ਗਈ ਹੈ ਗਰਮ। ਇਹਨੂੰ ਆਪਾਂ ਥੋੜੇ ਟਾਈਮ ਲਈ ਰੱਖਾਂਗੇ, ਉਸ ਤੋਂ ਬਾਅਦ ਆਪਾਂ ਕਿਸੇ ਡੱਬੇ ਦੇ ਵਿੱਚ ਇਹਨੂੰ ਸਟੋਰ ਕਰਾਂਗੇ। ਇਹਨੂੰ ਆਪਾਂ ਹੁਣ ਕਵਰ ਕਰ ਦਾਂਗੇ, ਗੈਸ ਬੰਦ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਟੋਰ ਕਰਕੇ ਦੱਸਦੇ ਹਾਂ ਤੁਹਾਨੂੰ। ਸੋ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ ਹੈਗਾ, ਐਂਡ ਤੱਕ ਵੀਡੀਓ ਦੇਖਣੀ ਹੈ ਤੁਸੀਂ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਜਿਹੜੀ ਭੈਣ ਨੂੰ ਇਹਦੇ ਬਾਰੇ ਨਹੀਂ ਪਤਾ ਸੋ ਭੈਣ ਨੂੰ ਪਤਾ ਲੱਗ ਜੇ ਤੇ ਉਹ ਆਪਣੀ ਸੂਜੀ ਦਾ ਸੇਫ ਸੇਫਟੀ ਰੱਖ ਸਕੇ ਤੇ ਉਹਨੂੰ ਚੰਗੀ ਤਰ੍ਹਾਂ ਸਟੋਰ ਕਰਕੇ ਰੱਖ ਸਕੇ ਤੇ ਬਿਲਕੁਲ ਵੀ ਸੁੰਡੀ ਨਹੀਂ ਪਏਗੀ। ਸੋ ਤੁਸੀਂ ਇਵੇਂ ਕਰ ਸਕਦੇ ਹੋ। ਸੋ ਇਹਨੂੰ ਆਪਾਂ ਹਿਲਾ ਲਾਂਗੇ ਤਾਂ ਕਿ ਜ਼ਿਆਦਾ ਗਰਮ ਨਾ ਹੋਈ ਹੋਵੇ, ਥੋੜ੍ਹਾ ਠੰਡਾ ਕਰ ਦਾਂਗੇ। ਸੋ ਮੇਰੇ ਕੋਲ ਇਹ ਵਾਲਾ ਹੈਗਾ ਇਹ ਡੱਬਾ ਤੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਇੱਥੇ ਲਾਈਟ ਪੈਣ ਡਈ ਆ। ਇਹ ਵਾਲਾ ਡੱਬਾ ਹੈ ਤੇ ਇਹਦੇ ਵਿੱਚ ਘਿਓ ਲਿਆਂਦਾ ਸੀ ਤੇ ਖਾਲੀ ਹੋ ਗਿਆ ਸੀ ਡੱਬਾ, ਇਹਨੂੰ ਮੈਂ ਧੋ ਧੋ ਕੇ ਸਾਫ਼ ਕਰ ਲਿਆ ਸੀ। ਤਾਂ ਆਪਾਂ ਇਹਦੇ ਵਿੱਚ ਇਹਨੂੰ ਸਟੋਰ ਕਰ ਦਾਂਗੇ, ਕਿਉਂਕਿ ਸੂਜੀ ਵੈਸੇ ਵੀ ਜ਼ਿਆਦਾ ਵਾ ਤੇ ਛੋਟੇ ਡੱਬੇ 'ਚ ਨਹੀਂ ਸੀ ਸਟੋਰ ਹੋਣੀ, ਸੋ ਆਪਾਂ ਇਹਦੇ ਵਿੱਚ ਕਰ ਲਾਂਗੇ। ਸੋ ਸੂਜੀ ਹੋ ਗਈ ਹੈ ਠੰਡੀ ਤੇ ਆਪਾਂ ਇਸ ਡੱਬੇ ਦੇ ਵਿੱਚ ਪਾ ਲਾਂਗੇ।
ਸੋ ਗਾਇਸ, ਅੱਜ ਤੁਹਾਨੂੰ ਆਪਾਂ ਤਰੀਕਾ ਦੱਸਿਆ ਹੈ ਕਿ ਤੁਸੀਂ ਸੂਜੀ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹੋ ਜ਼ਿਆਦਾ ਟਾਈਮ ਲਈ। ਸੋ ਤੁਸੀਂ ਇਵੇਂ ਇਸਤੇਮਾਲ ਕਰਿਓ ਸੂਜੀ ਦਾ। ਅਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ ਜੀ।
ਸੋ ਆਪਾਂ ਇਸ ਡੱਬੇ ਦੇ ਵਿੱਚ ਪਾ ਲਾਂਗੇ।
ਜੇ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਅਤੇ ਜੇ ਨਹੀਂ ਚੰਗੀ ਲੱਗੀ ਵੀਡੀਓ ਤਾਂ ਵੀ ਕਮੈਂਟ ਕਰ ਦਿਓ ਅਤੇ ਜੇ ਚੰਗੀ ਲੱਗੀ ਤਾਂ ਵੀ ਕਮੈਂਟ ਕਰ ਦਿਓ ਜੀ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਜੀ। Bye bye.